ਕਿੰਨੇ ਕਿੰਨੇ ਕੁ ਆ ਗਏ?
ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਬਲੌਗ ਦੇ ਵਿੱਚ। ਦਸੰਬਰ ਦੀ ਪਹਿਲੀ ਠੰਡ ਪੈ ਗਈ ਆ, ਧੁੰਦ ਵੀ ਕਹਿ ਸਕਦੇ ਆ। ਮੌਸਮ ਚੈੱਕ ਕਰੋ ਕਰਾਂ ਤੁਸੀਂ, ਕੀ ਹਾਲ ਚਾਲ ਹੋਇਆ ਪਿਆ। ਪੂਰਾ ਠੰਡ ਵਾਲਾ ਮੌਸਮ ਹੈ। ਹੁਣ ਆਪਾਂ ਵੀ ਐਕਟਿਵ ਹੋ ਗਏ, ਚਾਹ ਲੈ ਕੇ ਚੱਲੇ ਆ ਮਾਮੇ ਦੀ। ਤੇ ਸੜਕ ਦਾ ਵਿਊ ਚੈੱਕ ਕਰੋ ਫਿਰ, ਧੁੰਦ ਵਾਲੇ ਪੂਰੇ ਵੱਟ ਨਿਕਲੇ ਪਏ ਆ। ਧੁੰਦ ਦੇ ਫਾਇਦੇ ਵੀ ਆਪਣੇ ਆ ਤੇ ਨੁਕਸਾਨ ਵੀ। ਫਾਇਦੇ ਇਹ ਆ ਕਿ ਠੰਡ ਹੋ ਜਾਂਦੀ ਆ, ਨੁਕਸਾਨ ਇਹ ਆ ਕਿ ਵਹੀਕਲ ਦਾ ਪਤਾ ਨਹੀਂ ਲੱਗਦਾ ਕੋਈ ਆਉਂਦੇ ਜਾਂਦੇ ਦਾ, ਤੇ ਠੰਡ ਦੇ ਵਿੱਚ ਐਕਸੀਡੈਂਟ ਵੀ ਜ਼ਿਆਦਾ ਹੁੰਦੇ ਆ। ਬਸ ਥੋੜ੍ਹਾ ਧਿਆਨ ਰੱਖਿਆ ਕਰੋ ਠੰਡ ਦੇ ਵਿੱਚ, ਬਾਕੀ ਕੰਮ ਓਕੇ ਆ। ਤੇ ਅੱਜ ਸੀਗਾ ਐਤਵਾਰ, ਆਪਾਂ ਵਿਹਲੇ ਸੀ, ਹੁਣ ਚੱਲਦੇ ਹਾਂ ਪਲਾਟ 'ਚ ਜਾ ਕੇ ਉੱਥੇ ਵੇਖਦੇ ਕੋਈ ਕੰਮ, ਬਾਕੀ ਉਸ ਤੋਂ ਬਾਅਦ ਦਾ ਫੇਰ ਵੇਖਦੇ ਕੀ ਬਣਦਾ। ਫਿਲਹਾਲ ਇੰਨਾ ਹੀ ਆ, ਚੱਲਦੇ। ਬਾਕੀ ਆ ਦੇਖੋ, ਤਰੇਲ ਵੀ ਪੈਣ ਲੱਗ ਗਈ। ਸਾਹਮਣੇ ਆਈ ਜਾਂਦੀ ਹੈ ਗੱਡੀ, ਦੇਖ ਨਹੀਂ ਰਹੀ, ਨੇੜੇ ਆਊਗਾ ਫੇਰ ਪਤਾ ਲੱਗੂਗਾ। ਲਓ ਜੀ, ਆ ਗਈ ਗੱਡੀ ਨੇੜੇ। ਧੁੰਦ ਦਾ ਸਭ ਤੋਂ ਵੱਡਾ ਐਡਵਾਂਟੇਜ। ਟਾਈਮ ਵੀ ਕੋਈ ਖਾਸ ਨਹੀਂ ਹੋਇਆ ਹੈਗਾ, 7, 7:15 ਦਾ ਟਾਈਮ ਹੈਗਾ। ਧੁੰਦ ਬਹੁਤ ਆ। ਕੱਲ੍ਹ ਇੰਨੀ ਹੈ ਨਹੀਂ ਸੀਗੀ, ਅੱਜ ਜ਼ਿਆਦਾ ਹੋਈ ਪਈ। ਫਿਰ ਮੈਂ ਸੋਚਿਆ ਚਲੋ ਤੁਹਾਨੂੰ ਦਿਖਾ ਦਈਏ ਕਿ ਸਾਡੇ ਏਰੀਏ ਦੇ ਵਿੱਚ ਵੀ ਧੁੰਦ ਪੈਣ ਲੱਗ ਗਈ। ਬਾਕੀ ਜਿਹੜੇ ਜਿਹੜੇ ਬਾਈ ਵੀ ਮੁਕਤਸਰ ਤੋਂ ਆ, ਦੱਸਿਓ ਕਰਾਂ ਮੌਸਮ ਕਿਵੇਂ ਲੱਗਿਆ ਤੁਹਾਨੂੰ। ਬਾਕੀ ਮੇਲਾ ਆਉਣ ਵਾਲਾ, ਹੋਰ 2-4 ਦਿਨਾਂ ਤੱਕ ਮੇਲੇ ਦਾ ਸਮਾਨ ਵੀ ਆ ਜਾਊਗਾ, ਉੱਧਰ ਵੀ ਚੱਲਾਂਗੇ। ਇੱਧਰ ਤਾਂ ਕੰਮ ਪੂਰਾ ਖਤਰਨਾਕ ਹੋਇਆ ਪਿਆ। ਪਹੁੰਚ ਗਏ ਆਪਾਂ ਬੰਕਰ ਦੇ ਵਿੱਚ, ਇੱਥੇ ਫੌਜੀ ਤੈਨਾਤ ਆ ਆਪਣਾ।
ਫੌਜੀ ਤਾਂ ਸਾਡਾ ਆਪਦੀ ਚਾਹ ਆਪ ਹੀ ਬਣਾਈ ਬੈਠਾ ਇੱਧਰ। ਨਹੀਂ ਮਾਮਾ, ਚਾਹ ਫੜਾਤੀ ਮਾਮੇ ਨੂੰ, ਚਾਹ ਪੀਂਦਾ ਤੇ ਉਹਨੇ ਨਿਗਾਹ ਮਾਰਦੇ ਇੱਧਰ ਕਿਤੇ ਨਾ ਨਿਉਲੇ ਜਾਂ ਤਿੱਤਰ ਫਿਰਦੇ ਹੁੰਦੇ ਸੁਬਾਹ ਸੁਬਾਹ ਜਾਂ ਬਟੇਰ, ਪਰ ਦੀਂਹਦੇ ਕਦੇ ਕਦੀ, ਜ਼ਿਆਦਾਤਰ ਨਹੀਂ। ਕਈ ਤਾਂ ਧੁੱਪ ਕਰਕੇ ਫਿਰਦੇ ਹੁੰਦੇ ਆ, ਪਰ ਅੱਜ ਨਹੀਂ ਹੈਗਾ ਕੋਈ। ਅੱਗੇ ਤਾਂ ਐਡੇ ਮੋਟੇ ਮੋਟੇ ਨਿਉਲੇ ਤੁਰੇ ਫਿਰਦੇ ਹੁੰਦੇ ਆ। ਬਾਕੀ ਇਹ ਆਪਣਾ ਪਲਾਟ ਤੇ ਇੱਥੇ ਘਰ ਪਾਉਣਾ ਆਪਾਂ, ਜਲਦੀ ਪਾਵਾਂਗੇ। ਥੋੜ੍ਹਾ ਮੌਸਮ ਕਰਕੇ ਰੁਕ ਗਏ ਆ ਕਿਉਂਕਿ ਦਿਨ ਖੁੱਲ੍ਹਦੇ ਨਹੀਂ ਪਏ ਗੇ, ਇਸ ਕਰਕੇ। ਬਾਕੀ ਦਿਨ ਖੁੱਲ੍ਹਣਗੇ, ਫਿਰ ਕਰਾਂਗੇ। ਇੱਟ ਉੱਟ ਆਪਾਂ ਕੇਰਾਂ ਸਟਾ ਲਈ ਸੀਗੀ। ਇੱਧਰ ਆਪਾਂ ਲਾਈ ਹੋਈ ਆ ਸਰ੍ਹੋਂ, ਧਨੀਆ, ਗੰਢੇ, ਲਸਣ ਤੇ ਆਲੂ ਵਗੈਰਾ। ਚੈੱਕ, ਲਸਣ ਤਾਂ ਹਲਕਾ ਹਲਕਾ ਆ ਗਿਆ। ਤੇ ਲਓ ਜੀ, ਸਰ੍ਹੋਂ ਵੀ ਨਿਕਲ ਆਈ ਹੈ। ਤੇ ਆਹ ਦੋ ਲੱਗੀਆਂ ਹੋਈਆਂ ਨਿੰਮ। ਤੇ ਧੁੰਦ ਚੈੱਕ ਕਰੋ ਤੁਸੀਂ, ਹੋਰ ਵੱਧ ਗਈ। ਜਿੰਨੀ ਪਹਿਲਾਂ ਸੀ ਉਦੋਂ ਹੋਰ ਵੱਧ ਗਈ। ਹੁਣ ਤਾਂ ਲਾਈਟ ਵੀ ਨਹੀਂ ਦੀਂਹਦੀ ਉੱਪਰ ਵਾਲੀ। ਆ ਚੈੱਕ ਕਰੋ ਕੇਰਾਂ ਲਾਈਟ, ਇਹ ਸੜਕ ਵਾਲੀ ਲਾਈਟ ਆ, ਦੀਵਾ ਬਣੀ ਪਈ ਆ, ਇੰਨੀ ਧੁੰਦ ਹੋਈ ਪਈ। 10:30 ਟਾਈਮ ਹੋ ਗਿਆ 10:30 ਦਾ ਤੇ ਧੁੰਦ ਹਜੇ ਵੀ ਹੈਗੀ ਆ। ਹੁਣ ਆਪਾਂ ਚੱਲੇ ਆਂ ਦਰਬਾਰ ਸਾਹਿਬ। ਚੈੱਕ ਕਰੋ ਕੇਰਾਂ ਮੌਸਮ, ਇੱਧਰ ਥੋੜ੍ਹੀ ਘੱਟ ਆ ਧੁੰਦ, ਠੰਡ ਵੱਧ ਗਈ ਹੈ। ਗੁਰਦੁਆਰਾ ਤਰਨਤਾਰਨ ਸਾਹਿਬ ਪਹੁੰਚ ਗਏ। ਇਹ ਗੁਰਦੁਆਰਾ ਤਰਨਤਾਰਨ ਸਾਹਿਬ ਦਾ ਸਰੋਵਰ ਹੈਗਾ ਤੇ ਬੈਕ ਸਾਈਡ ਤੇ ਹੈਗਾ ਗੁਰਦੁਆਰਾ। ਲਓ ਜੀ, ਹੁਣ ਆਪਾਂ ਕਰਦੇ ਪੰਜ ਇਸ਼ਨਾਨ ਤੇ ਫਰਸ਼ ਬਹੁਤ ਜ਼ਿਆਦਾ ਠੰਡਾ ਹੈਗਾ। ਉੱਧਰੋਂ ਠੰਡ ਕਰਕੇ ਲੱਗੀ ਪਈ ਖੰਘ ਤੇ ਧੁੱਪ ਫਾਈਨਲੀ ਨਿਕਲ ਆਈ ਹੈ। ਤੇ ਹੁਣ ਕਰਦੇ ਆਪਾਂ ਪੰਜ ਇਸ਼ਨਾਨ, ਫਿਰ ਆਪਾਂ ਚੱਲਦੇ ਮੱਥਾ ਟੇਕਣ। ਅੱਗੇ ਪ੍ਰਸ਼ਾਦ ਦੇ ਵਿੱਚ ਆਪਾਂ ਨੂੰ ਦੇਗ ਮਿਲਦੀ ਹੁੰਦੀ ਆ ਤੇ ਅੱਜ ਕੀ ਮਿਲਿਆ? ਲੱਡੂ। ਲੱਡੂ ਮਿਲਿਆ, ਆਪਣੀ ਫੇਵਰੇਟ ਚੀਜ਼। ਉਹ ਬੈਕ ਸਾਈਡ ਤੇ ਪਈ, ਉਹ ਚੈੱਕ।
ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ। ਆਪਾਂ ਚੱਲੇ ਆ ਮੇਲਾ ਗਰਾਊਂਡ ਵਾਲੇ ਪਾਸੇ, ਉਸ ਤੋਂ ਬਾਅਦ ਜਾਣਾ ਹੈਗਾ। ਜੀ ਦੋਸਤੋ, ਹੁਣ ਫਾਈਨਲੀ ਪਹੁੰਚ ਗਏ ਜੀ ਘਰ ਤੇ ਅੱਜ ਦੇ ਵਲੌਗ ਦੇ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਫਿਰ ਇੱਕ ਨਵੇਂ ਵਲੌਗ ਦੇ ਨਾਲ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ, ਤੇ ਮੈਂ ਤੁਹਾਨੂੰ ਮਿਲੂੰਗਾ ਫਿਰ ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਧੰਨਵਾਦ।